ਗੁਰੂ ਨਾਨਕ ਸਾਹਿਬ ਹੁਣ ਬਗਦਾਦ ਵਿੱਚ ਰੁਕੇ ਨੇ ਤਾਂ ਉਹਨਾਂ ਦੇ ਕੋਲ ਇੱਕ ਪਾਗਲ ਔਰਤ ਆਉਂਦੀ ਆ, ਜੋ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਕਿ ਤੂੰ ਖੁਦਾ ਏ? ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਨਹੀਂ, ਮੈਂ ਖੁਦਾ ਨਹੀਂ ਆ, ਮੈਂ ਖੁਦਾ ਦਾ ਬੰਦਾ ਆ। ਨੇੜੇ ਖੜੇ ਲੋਕ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ, ਇਹ ਮਾਈ ਪਾਗਲ ਆ। ਕੀ ਹੋਇਆ ਸੀ ਕਿ ਇਸ ਮਾਈ ਦਾ ਜੋ ਪੁੱਤ ਆ, ਉਹ ਬਰਾਤ ਲੈ ਕੇ ਦਰਿਆ ਤੋਂ ਪਾਰ ਗਿਆ ਸੀ ਵਿਆਹ ਕਰਾਉਣ ਵਾਸਤੇ। ਵਿਆਹ ਕਰਵਾ ਕੇ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਸ ਦਾ ਬੇੜਾ ਦਰਿਆ ਦੇ ਵਿੱਚ ਡੁੱਬ ਗਿਆ ਸਣੇ ਬਰਾਤ ਦੇ, ਤੇ ਫਿਰ ਉਸ ਤੋਂ ਬਾਅਦ ਕੋਈ ਵੀ ਨਹੀਂ ਲੱਭਿਆ। ਗੁਰੂ ਨਾਨਕ ਸਾਹਿਬ ਕੋਲੋਂ ਉਹਦੀ ਹਾਲਤ ਦੇਖੀ ਨਹੀਂ ਜਾਂਦੀ ਤੇ ਉਹ ਕੀ ਕਰਦੇ, ਗੁਰੂ ਨਾਨਕ ਸਾਹਿਬ ਕਹਿੰਦੇ ਕਿ ਚੱਲ ਆ ਮਾਈ, ਸਾਨੂੰ ਦੱਸ ਕਿ ਤੇਰੇ ਪੁੱਤ ਦਾ ਬੇੜਾ ਕਿੱਥੇ ਡੁੱਬਾ ਸੀ। ਉਹ ਮਾਈ ਗੁਰੂ ਨਾਨਕ ਸਾਹਿਬ ਨੂੰ ਦਰਿਆ ਦੇ ਕੰਢੇ ਤੇ ਲੈ ਕੇ ਜਾਂਦੀ ਆ ਤੇ ਹੱਥ ਨਾਲ ਇਸ਼ਾਰਾ ਕਰਕੇ ਦੱਸਦੀ ਆ ਕਿ ਉੱਥੇ ਡੁੱਬਾ ਸੀ ਮੇਰੇ ਪੁੱਤ ਦਾ ਬੇੜਾ। ਤੇ ਫਿਰ ਗੁਰੂ ਨਾਨਕ ਸਾਹਿਬ ਉੱਥੇ ਕਲਾ ਵਰਤਾਉਂਦੇ ਨੇ ਤੇ ਉਸ ਮਾਈ ਦੇ ਪੁੱਤ ਦੇ ਡੁੱਬੇ ਹੋਏ ਬੇੜੇ ਨੂੰ ਤਾਰ ਕੇ ਬਾਹਰ ਕੱਢਦੇ ਨੇ। ਤੇ ਫਿਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਮਾਈ ਦੇਖ ਲਾ, ਕੋਈ ਬਰਾਤੀ ਰਹਿ ਤਾਂ ਨਹੀਂ ਗਿਆ। ਦੱਸਿਆ ਜਾਂਦਾ ਆ ਕਿ ਬਗਦਾਦ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਬੇੜਾ ਅੱਜ ਵੀ ਉੱਥੇ ਹੈਗਾ ਆ, ਜੋ ਗੁਰੂ ਨਾਨਕ ਸਾਹਿਬ ਨੇ ਉਸ ਮਾਈ ਦੇ ਪੁੱਤਰ ਦਾ ਪਾਰ ਲਾਇਆ ਸੀ।